ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅਮ੍ਰਿਤਪਾਲ ਸਿੰਘ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਵੋਟਾਂ ਦੀ ਗਿਣਤੀ ਜਦੋਂ ਤੋਂ ਸ਼ੁਰੂ ਹੋਈ ਉਦੋਂ ਤੋਂ ਹੀ ਅਮ੍ਰਿਤਪਾਲ ਸਿੰਘ ਨੇ ਲੀਡ ਬਣਾ ਕੇ ਰੱਖੀ ਹੋਈ ਸੀ ਅਤੇ ਹੁਣ ਉਹਨਾਂ ਨੇ ਇਥੋਂ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕੀਤੀ ਹੈ ਜਿੱਥੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ ਤਾਂ ਉੱਥੇ ਹੀ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਵੀ ਲੋਕਾਂ ਦਾ ਧੰਨਵਾਦ ਕੀਤਾ ਗਿਆ ਹੈ بہت ہی وادی لگ رہا باقی سارے سنگتر جنوجان سا سارے بہت ہی سنگتی آپ

ਬਹੁਤ ਵਾਈਡਲ ਦੇ ਕੇ ਬਹੁਤ ਵੱਡੀ ਚੀਜ਼ ਜਿਹੜੀ ਜਿੱਤ ਪ੍ਰਾਪਤ ਕਰਨ ਦੀ ਹੈ ਅdade ਜਿੰਨਾ ਦੇਖਦੇ ਰਹੇ ਆਪਾਂ ਚੋਣ ਪ੍ਰਚਾਰ ਵੀ ਮਿਲਦੇ ਨੇ ਲਗਾਤਾਰ ਜਿੰਨਾਂ ਸੰਗਤ ਦਾ ਪਿਆਰ ਉਹ ਤੁਹਾਨੂੰ ਦੇਖ ਰਿਹਾ ਸੀਗਾ ਫਿਲਹਾਲ ਇਹਨਾਂ ਨੇ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ ਔਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹੁੰਦਾ ਹਾਂ ਕੋਈ ਨਹੀਂ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਹੱਦਾਂ ਸੇੜ ਦਿੱਤਾ Hindu ਵੀ ਆਏ Musalman ਵੀ ਆਏ ਅਸੀਂ ਤਾਂ ਇਸ਼ਾਰਾ ਸਾਰੇ ਧਰਮਾਂ ਨੇ ਹੱਡਾਂ ਵੱਟ ਕੇ ਸਹਿਯੋਗ ਦਿੱਤਾ ਸਾਰੇ ਧਰਮਾਂ ਦੇ ਇੱਥੇ ਲੋਕਾਂ ਨੂੰ ਬਾਤ ਕਰਦੇ ਇਹ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਹੱਦ ਅਸਪੋਰਟ ਕੀਤਾ ਮਤਲਬ ਇੱਕ ਤਰਫ ਹੈ ਡਿੱਗਸ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇਹਨਾਂ ਖੁੱਲ ਕੇ ਸਾਥ ਦੇਣਾ ਡਿੱਗਸ ਪਾਰਟੀਆਂ ਨੂੰ ਨਕਾਰ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਰੋਕ ਵਰਤਨ ਤੇ ਆਉਂਦੇ ਆ ਔਰ ਚੰਗੇ ਚ ਈ ਇਹਦੇ ਪਿੱਛੇ ਕਾਰਨ ਨਾ। ਕਾਰਨ ਇਹ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ। ਬਹੁਤ ਅਨਿਆਇ ਕੀਤਾ। ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ। ਕਿਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸਕਿਆ। ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਬਾਕੇ ਦਿੱਟਰ ਸਰਕਾਰ ਨੂੰ। ਕਿ ਜਿਹਦੇ ਬੰਦੇ ਨੇ ਤੁਸੀਂ ਇਹਨਾਂ ਕਰਦੇ ਐਨੀ ਕੌਮ ਨੂੰ ਪਿਆਰ ਕਰਦੇ। ਐਨੀ ਕੌਮ ਦੇ ਮਗਰ ਖੜੀ ਹੈ ਸੰਗਤ ਨੇ ਵੋਟਾਂ ਬਾਕੇ ਨੂੰ ਸਰਕਾਰ ਨੂੰ ਜਵਾਬ ਦਿੱਤਾ। ਜਾਂ ਫਿਰ ਜਿਹੜਾ ਉਹਨਾਂ ਦੇ ਪਾਕਿਸਤਾਨ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸਦੇ ਵਾਸਤੇ ਕੀ ਕੀ ਕਹਿ ਸਕਦੇ ਕਿ ਕੋਈ ਗਲਤ ਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਦੇਖੋ ਅੱਜ ਤੋਂ ਬਾਅਦ ਜਦੋਂ ਪਤਾ ਚੱਲੂਗਾ ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ ਸੀ ਆਪਣੇ ਤੌਰ ਤੇ ਪੰਚਾਇਤ ਕੀ ਤਾਂ ਆਪਣੇ ਤੌਰ ਤੇ ਇਹ ਮਤਲਬ ਜਿਹੜਾ ਬਾਕੀ ਸੀ ਭਾਈ ਸਾਹਿਬ ਦੀ ਅੰਦਰ ਸੀ ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ 6 ਤੱਕ ਦੇ ਅਸੀਂ ਹਜੇ ਮਹਾਰਾਜਾ ਸ਼ੁਕਲਾ ਨੇ ਕਰਨਾ 7 ਤੋਂ ਅਸੀਂ ਵੇਖਦੇ ਕਿ ਸਾਡਾ ਕੀ ਪ੍ਰੋਗਰਾਮ ਬਣਦਾ ਕੀ ਹੈ ਲੇਕਿਨ 7 ਤੋਂ ਬਾਅਦ ਇਹ ਸਾਨੂੰ ਜੋ ਵੀ ਹੋਊ ਭਾਈ ਸਾਹਿਬ ਦੇ ਕਦਮ ਬਾਹਰ ਆਉਂਗਾ ਵਾ ਕਦੋਂ ਕੀ ਕਰਦੀ ਹੈ ਸਰਕਾਰ ਨੂੰ ਕਿੰਨਾ ਟਾਈਮ ਲੱਗਦਾ ਇਹਦੇ ਬਾਅਦ ਇਹ ਕਲਾਸ ਟਸ ਕੋਲ ਹੈਗਾ ਜਸ਼ਨ ਤੇ ਨਹੀਂ ਹੋਏਗਾ ਕੋਈ ਵੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅਮ੍ਰਿਤਪਾਲ ਸਿੰਘ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਵੋਟਾਂ ਦੀ ਗਿਣਤੀ ਜਦੋਂ ਤੋਂ ਸ਼ੁਰੂ ਹੋਈ ਉਸ ਤੋਂ ਤਹੀ ਅਮ੍ਰਿਤਪਾਲ ਸਿੰਘ ਨੇ ਲੀਡ ਬਣਾ ਕੇ ਰੱਖੀ ਹੋਈ ਸੀ ਅਤੇ ਹੁਣ ਉਹਨਾਂ ਨੇ ਇਥੋਂ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕੀਤੀ ਹੈ ਜਿੱਥੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ ਤਾਂ ਉੱਥੇ ਹੀ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਵੀ ਲੋਕਾਂ ਦਾ ਧੰਨਵਾਦ ਕੀਤਾ ਗਿਆ ਹੈ ਬਹੁਤ ਹੀ ਵਧੀਆ ਲੱਗਿਆ ਸਾਡੇ ਮੈਂ ਭਾਈ ਸਾਹਿਬ ਦੀ ਜਿਹੜੀ ਅੱਜ ਸੰਗਤ ਸੀ ਸਹੋਲਰ ਸੀ ਜਿੰਨੇ ਵੀ ਨੌਜਵਾਨ ਸੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਬਹੁਤ ਹੀ ਸੰਗਤ ਨੇ ਆਪ ਮਾਣ ਨੂੰ ਦਿੱਤੀ ਦੇ ਬਹੁਤ ਹੀ ਸਹਿਯੋਗ ਦਿੱਤਾ ਸੀ ਸਾਰੀ ਸੰਗਤ ਨੂੰ ਮੈਂ ਬਹੁਤ ਧੰਨਵਾਦ ਕਰਦੀ ਹਾਂ ਬਾਕੀ ਮੈਂ ਸਾਰੀ ਸਾਰੀ ਤੁਹਾਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਸਾਡੀ ਜਿੱਤ ਜਿਹੜੀ ਆ ਸ਼ਹੀਦਾਂ ਦੇ ਸੁਨਮਾਨ ਕਰਨਾ ਤੇ 6 ਤਰੀਕ ਤੱਕ ਆਪਾਂ ਤੱਕ ਆਪਾਂ ਕੁਝ ਵੀ ਹੋ ਜਿਆ ਨਹੀਂ ਕਰਨਾ ਤੇ ਅੱਜ ਅਸੀਂ ਖੰਡਪਾਤ ਸਾਹਿਬ ਕਾਲੇ ਮਹਿਰ ਆਰੰਭ ਕਰਾ ਰਹੇ ਹਾਂ ਤੇ 6 ਤਰੀਕ ਨੂੰ ਆਪਾਂ ਪਾਰ ਰਹੇ ਆ ਤੇ ਬਾਅਦ ਵਿੱਚ ਆਪਾਂ ਜਿਹੜਾ ਵੀ ਕੋ ਲੋਕ ਦਾ ਵਾਦਲਾ ਹੋਵੇਗਾ ਬਾਅਦ ਵਿੱਚ ਬਹੁਤ ਬਹੁਤ ਦੀ ਕਿਪਾ ਬਹੁਤ ਵੱਡੀ ਚੀਜ਼ ਜਿਹੜੀ ਜਿੱਤ ਜਿੰਨਾ ਦੇਖਦੇ ਰਹੇ ਆਪਾਂ ਚੋਣ ਪ੍ਰਚਾਰ ਕੀ ਮਿਲਦੇ ਨੇ ਲਗਾਤਾਰ ਜਿੰਨਾ ਸੰਗਤ ਦਾ ਪਿਆਰ ਉਹ ਤੋਂ ਦੇਖ ਰਿਹਾ ਸੀਗਾ ਫਿਲਹਾਲ ਇਹਨਾਂ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ ਔਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹੁੰਦਾ ਸੀ ਇਸ ਕੋਈ ਨਹੀਂ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਹੱਥ ਅਸੈਵਾ ਹੁੰਦਾ ਹੈ Hindu ਵੀ ਆਏ Muslim ਵੀ ਆਏ ਐਸੇ ਪੈ ਇਸ਼ਾਰਾ ਸਾਰੇ ਧਰਮਾਂ ਨੇ ਹੱਡਾ ਵੱਟ ਚੜ ਕੇ ਸਹਿਯੋਗ ਦਿੱਤਾ ਸਾਰੇ ਧਰਮਾਂ ਨਾਲ ਵਿਦਿਆਦਿਤਾ ਨੂੰ ਧੰਨਵਾਦ ਕਰਦੇ ਨੇ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਹੱਟ ਸਕੋਰ ਕੀਤਾ ਮਤਲਬ ਇੱਕ ਤਰਫ ਐਡੀਆਂ ਡਿੱਗਸ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇੰਨਾ ਖੁੱਲ ਕੇ ਸਾਥ ਦੇਣਾ ਡਿੱਗਸ ਪਾਰਟੀਆਂ ਨੂੰ ਨਕਾਰ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਨ ਤੇ ਆਉਂਦੇ ਆ ਇਹ ਇਹਦੇ ਪਿੱਛੇ ਕਾਰਨ ਨੇ ਕਾਰਨ ਇਹ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ ਕਿਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸਕਿਆ ਉਹਦਾ ਜਵਾਬ ਸੰਘਤ ਨੇ ਹੁਣ ਬੋਟਾਂ ਬਾਕੇ ਬੁੱਧਰ ਸਰਕਾਰ ਨੂੰ ਕਿ ਜਿਹਦੇ ਬੰਦੇ ਨੇ ਤੁਸੀਂ ਇਹਨਾਂ ਕਹਦੇ ਐਨੀ ਗੋਮ ਨੂੰ ਪਿਆਰ ਕਰੋ ਐਨੀ ਗੋਮ ਬਣ ਕੇ ਖੜੀਏ ਸਾਹ ਦੇ ਮੋਟਾਂ ਬਾਕੇ ਸਰਕਾਰ ਨੂੰ ਜਵਾਬ ਦਿਓ ਜਾਂ ਫਿਰ ਜਿਹੜਾ ਉਹਨਾਂ ਦੇ ਪਾਕਿਸਤਾਨ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸਦੇ ਵਾਸਤੇ ਕੀ ਕੀ ਕਹਿ ਸਕਦੇ ਕਿ ਕੋਈ ਗਲਤ ਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ। ਦੇਖੋ ਅੱਜ ਤੋਂ ਬਾਅਦ ਜਦੋਂ ਪਤਾ ਚੱਲੂਗਾ ਕੋਈ ਵਿਚਾਰ ਦਾ ਵਿਚਾਰ ਹੋਇਆ ਸੀ ਆਪਣੇ ਤੌਰ ਤੇ ਪ੍ਰਚਾਰ ਕੀਤਾ ਆਪਣੇ ਤੌਰ ਤੇ ਇਹ ਮਤਲਬ ਜਿਹਨੇ ਬਣਾਵਤੀ ਸੀ ਭਾਈ ਸਾਹਿਬ ਦੀ ਅੰਦਰ ਸੀ। ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ 6 ਤੱਕ ਦੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ। 7 ਤੋਂ ਅਸੀਂ ਵੇਖਦੇ ਆ ਕਿ ਸਾਡਾ ਕੀ ਪ੍ਰੋਗਰਾਮ ਬੰਦਾ ਕੀ ਜੇ 7 ਤੋਂ ਬਾਅਦ ਇਹ ਅਸੀਂ ਦੱਸੂ। ਜੋ ਵੀ ਹੋਊ ਭਾਈ ਸਾਹਿਬ ਕਦੋਂ ਬਾਹਰ ਆਉਂਗਾ ਵਾ ਕਦੋਂ ਕੀ ਕਰਦੀ ਹੈ ਸਰਕਾਰਾਂ ਕਿੰਨਾ ਟਾਈਮ ਲੱਗਦਾ ਇਹਦੇ ਬਾਅਦ ਕਲਾਸ ਟੈਸਟ ਕੋਲ ਹੈਗਾ ਜਸ਼ਨ ਤੇ ਨਹੀਂ ਹੋਏਗਾ ਕੋਈ ਵੀ